ਇਹ ਲੱਖ ਰੁਪਏ ਦੇ ਦਾਂਗੇ ਜੇ ਕੋਈ ਅੱਜ ਸਾਂਭਣ ਵਾਲਾ ਬੰਦਾ ਆ ਗਿਆ ਜੀ।
ਲੱਖ ਰੁਪਏ ਦੀ ਤੁਹਾਨੂੰ ਸੱਜਣੋ।
ਹਾਂਜੀ, ਜਮਾਂ ਸਪੋਰਟਲੈਸ ਬੱਚੀ ਹੈ, ਕਿਸੇ ਨੇ ਘਰੇ ਰੱਖਣ ਨੂੰ ਲੈਣੀ ਬੱਚਾ।
ਤੇ ਸੁੱਖ ਫਿਰ ਇਹ ਬਈ ਸੰਭੀ ਵੀ ਚੰਗੀ ਆ ਹਨਾ, ਉਦਾਂ ਵੀ ਸ਼ਕੀਨ ਆ, ਇਹ ਆਪਾਂ ਕਿੰਨੇ ਦੀ ਦੇਣੀ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਏ ਕਰਦੇ ਜੀ, ਮਾਣ ਤਾਣ ਇਹ ਚੋਂ ਵੀ ਕਰਾਂਗੇ ਕੋਈ।
ਅੱਛਾ, ਅੱਸੀ ਹਜ਼ਾਰ ਚ ਵੀ ਮਾਨ।
ਇਹ ਸਾਢੇ ਪੰਜ ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ।
ਅੱਛਾ, ਚੈੱਕ ਕਰਾਈ ਹੋਈ ਆ ਇਹ।
ਹਾਂਜੀ, ਇਹ ਗੋਲਡਨ ਰੌਕ ਦਾ ਬੱਚਾ ਤਾਰੇ ਕੋਲੇ, ਮੱਲੇ ਵਾਲੇ ਕੋਲੇ, ਉਹ ਤੋਂ ਗੱਭਣ ਆ ਜੀ। ਸਵਾ ਲੱਖ ਰੁਪਇਆ ਕਰਦੇ, ਮਾਣ ਤਾਣ ਕਰਾਂਗੇ ਪੂਰਾ।
ਕੀ ਮੁੱਲ ਕਰਦੇ ਆ?
ਇਹ ਸੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਸੱਤਰ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਤੁਹਾਨੂੰ ਦੇ ਦਾਂਗੇ।
ਹਾਂਜੀ ਹਾਂਜੀ
ਇਹ ਵੀ ਬਾਈ ਸਿਆਲਾਂ ਦੇ ਵਿੱਚ ਜੇ ਕੋਈ ਬੰਦਾ ਸਾਂਭ ਗਿਆ ਤਾਂ ਚਾਰ ਰੁਪਈਏ ਬਾਈ ਹੋਰ ਵੱਟ ਸਕਦਾ ਹਨਾ।
ਹਾਂ, ਚੰਗੇ ਸੱਤਰ ਹਜ਼ਾਰ ਤੋਂ ਇਹ ਦੇ ਦਿਆਂਗੇ ਜੀ।
ਠੀਕ ਆ ਬਾਈ, ਸੱਤਰ ਹਜ਼ਾਰ ਦੀ ਸੱਜਣੋ ਤੁਹਾਨੂੰ।
ਹਾਂਜੀ, ਇਹਦਾ ਦੇਣ ਲੈਣ ਵਾਲਾ ਰੇਟ ਹੀ ਹੈ ਜੀ ਇਹਨਾਂ ਦਾ, ਕੋਈ ਐ ਨਾ। ਇਹਦੀ ਸੱਠ ਇੰਚ ਹਾਈਟ ਆ, ਮੱਥੇ ਕੱਲਾ ਪਟਾ ਹੀ ਆ, ਬਾਕੀ ਸਾਰੀ ਕਾਲੀ ਆ ਜੀ, ਜੈਡ।
ਕਾਲੀ ਆ ਬਾਈ ਹਨਾ।
ਮੁੱਲ ਇੱਕ ਲੱਖ ਦਸ ਹਜ਼ਾਰ ਰੁਪਇਆ ਕਰਦੇ ਆ, ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਕਰ ਦਿਆਂਗੇ ਜੀ ਇਹਦੇ।
ਠੀਕ ਆ ਬਾਈ, ਜੇ ਕੋਈ ਸੱਜਣ ਪਿਆਰ ਵਾਲਾ ਆਊਗਾ ਤਾਂ ਹੁਣ ਗਾਂ ਮੌਸਮ ਚੰਗਾ ਵਾ ਹਨਾ, ਤੇ ਇਹਨੂੰ ਜਿੰਨੀ ਮਰਜ਼ੀ ਖੁਰਾਕ ਵਾਲਾ ਰਾਜੀ ਵੀ ਹੋ ਜੂਗੀ ਬਾਈ ਹਨਾ।
ਹਾਂਜੀ, ਸਿਆਲੋ ਸਿਆਲ ਸਾਂਭ ਕੇ ਕੋਈ ਭਰਾ ਸਕਦਾ ਜੀ ਇਹਨੂੰ।
ਹਾਂ ਠੀਕ ਆ ਬਾਈ,
ਇਹ ਬਸ਼ੇਰੀ ਆ ਜੀ, ਇਹ ਦੋ ਕੁ ਸਾਲ ਦੀ ਆ ਜੀ ਬਸ਼ੇਰੀ।
ਠੀਕ ਆ ਬਾਈ।
ਹਾਂਜੀ ਹਾਂ, ਅੱਗੇ ਆਪਾਂ ਵੀਡੀਓ ਪਾਈ ਆ ਜੀ, ਬੰਦੇ ਬਹੁਤ ਆਏ ਸੀਗੇ ਘੋੜੀਆਂ ਉਹਨੂੰ ਬੈਗ ਗਏ ਪਾਉਣ, ਸਾਰੀ ਸੇਲ ਹੋ ਗਈ ਸਾਰੀ।
ਤੇ ਪਰ ਹੁੰਦਾ ਹੀ ਆ ਬਾਈ ਹਨਾ, ਆਹ ਨਾਲ ਦੀ ਨਾਲ ਹੀ ਹੋ ਜਾਂਦੀ ਹੈ ਸੇਲ ਹਨਾ।
ਹਾਂਜੀ ਹਾਂਜੀ ਹਾਂਜੀ, ਰੇਟ ਜ਼ਿਆਦਾ ਸੀ, ਪੰਜਾਹ ਹਜ਼ਾਰ ਦਾ ਬੱਚਾ ਦੇ ਦਿਆਂਗੇ ਅੱਜ ਜੀ।
ਤੇ ਗੱਲ ਅੱਜ ਪੰਜਾਹ ਹਜ਼ਾਰ ਦਾ ਬੱਚਾ ਦੇ ਦਾਂਗੇ।
ਹਾਂਜੀ, ਇਹ ਸਿਕੰਦਰ ਦਾ ਜੀ, ਬਸ਼ਨੰਦੀ ਵਾਲਾ ਦਾ, ਫੁੱਲ ਡੀਐਨਏ ਤੱਕਰ ਦੀ ਗਾਰੰਟੀ ਆਪਣੀ।
ਬਾਕੀ ਇੱਕ ਗੱਲ ਹੋਰ ਵੀ ਹੈ ਬਾਈ। ਠੀਕ ਆ ਬਾਈ।
ਹਾਂਜੀ, ਕੰਨ ਕੁੰਡੀ ਵਾਲਾ, ਜੇ ਕਿਸੇ ਨੇ ਘੋੜਾ ਬਣਾਉਣਾ ਬਹੁਤ ਚੰਗਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋਏ ਆ ਪਿੰਡ ਘੋਲੀਆ, ਜ਼ਿਲ੍ਹਾ ਮੋਗਾ ਦੇ ਵਿੱਚ ਬਾਈ ਸੁੱਖ ਦੇ ਫਾਰਮ ਤੋਂ। ਆਪਾਂ ਤੁਹਾਡੇ ਲਈ ਅੱਠ ਨੌ ਨਗ ਆ ਜਿਹੜੇ ਬਹੁਤ ਜਾਇਜ਼ ਰੇਟਾਂ ਦੇ ਸ਼ੂਟ ਕੀਤੇ ਆ। ਸਾਰਿਆਂ ਦੀ ਜਾਣਕਾਰੀ ਵੀਡੀਓ ਦੇ ਵਿੱਚ, ਉਹ ਵੀਡੀਓ ਨੂੰ ਅਖੀਰ ਤੱਕ ਸਾਰੇ ਜਾਣੇ ਜ਼ਰੂਰ ਦੇਖ ਲਓ। ਕਰਦੇ ਆ ਆਪਾਂ ਬਾਈ ਦੇ ਨਾਲ ਗੱਲਬਾਤ। ਸੁੱਖ ਬਾਈ, ਪਹਿਲਾਂ ਤਾਂ ਸਵਾਗਤ ਆ ਬਾਈ।
ਸਵਾਗਤ ਹੈ ਜੀ ਬਹੁਤ ਬਹੁਤ ਤੁਹਾਡਾ ਵੀ।
ਤੇ ਸੁੱਖ, ਅੱਜ ਦੀ ਵੀਡੀਓ ਦੇ ਵਿੱਚ ਬਾਈ ਟੋਟਲ ਕਿੰਨੇ ਨਗ ਦਿਖਾਵਾਂਗੇ ਆਪਾਂ?
ਅੱਜ ਦੀ ਵੀਡੀਓ 'ਚ ਹੋਣਗੇ ਜੀ ਦਸ ਗਿਆਰਾਂ ਜਾਨਵਰ, ਗਿਣੇ ਤਾਂ ਹੈ ਨਹੀਂ, ਦਸ ਗਿਆਰਾਂ ਹੋਣਗੇ।
ਦਸ ਗਿਆਰਾਂ ਜਾਨਵਰ ਆਪਣੇ ਕੋਲੇ ਹੋਣਗੇ ਬਾਈ। ਰੇਟ ਕਿੰਨੇ ਕਿੰਨੇ ਤੋਂ ਸ਼ੁਰੂ ਹੋਣਗੇ ਅੱਜ?
ਹਾਂਜੀ, ਰੇਟ ਹੈ ਇੱਥੇ ਸੱਠ ਕੁ ਹਜ਼ਾਰ ਤੋਂ ਸਟਾਰਟਿੰਗ ਆ ਜੀ ਆਪਣੇ ਕੋਲੇ।
ਠੀਕ ਆ ਬਾਈ। ਤੇ ਇੱਕ ਜਾਨਵਰ ਸਾਰੇ ਚੰਗੇ ਹੀ ਆ, ਇੱਕ ਤੋਂ ਇੱਕ ਕਹਿੰਦੇ ਤੋਂ ਕਹਾਉਂਦਾ ਜਾਨਵਰ ਤੁਹਾਨੂੰ ਦਿਖਾਵਾਂਗੇ।
ਹਾਂਜੀ, ਜਾਨਵਰ ਚੰਗੇ ਆ ਸਾਰੇ। ਹਾਂਜੀ
ਬਾਕੀ ਬਾਈ ਦੀ ਖਾਸੀਅਤ ਇਹ ਆ ਵੀ ਬਾਈ ਹਰੇਕ ਜਿਹੜੇ ਜਾਨਵਰ ਦੇ ਰੇਟ ਆ ਬਾਈ ਉਹ ਵੀਡੀਓ ਦੇ ਵਿੱਚ ਹੀ ਕਰਦਾ ਨਾ। ਸੁੱਖ, ਆਪਾਂ ਇੱਥੋਂ ਸ਼ੁਰੂ ਕਰੀਏ ਬਾਈ ਨੁਕਰੇ ਬੱਚੇ ਤੋਂ ਹਨਾ।
ਹਾਂਜੀ ਹਾਂਜੀ, ਇਹ ਬਸ਼ੇਰੀ ਆ ਜੀ, ਇਹ ਦੋ ਕੁ ਸਾਲ ਦੀ ਆ ਜੀ ਬਸ਼ੇਰੀ।
ਬਸ਼ੇਰੀ ਆ ਬਾਈ ਹਨਾ ਇਹ। ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ,
ਤੇ ਕਿਵੇਂ ਆ ਬਾਈ ਅੱਜ ਗੱਲਬਾਤ ਕਰੀਏ ਇਹ ਕਿਹਦੀ ਆ, ਕੀ ਰਿਕਾਰਡ ਇਹਦਾ?
ਅਨਨੋਨ ਹੀ ਮੰਨ ਕੇ ਲਿਜਾਵੇ ਜੀ, ਦੱਸਿਆ ਤਾਂ ਹੈਗਾ ਘੋੜੇ ਦੀ, ਪਰ ਆਪਾਂ ਕੋਈ ਗਾਰੰਟੀ ਨਹੀਂ ਲੈਂਦੇ ਇਹਦੀ।
ਠੀਕ ਆ ਬਾਈ।
ਹਾਂਜੀ, ਹੱਡਾਂ ਪੈਰਾਂ ਜਮਾਂ ਸਾਫ ਆ, ਇੱਕ ਅੱਖ ਤੋਂ ਬਰੜੀ ਆ, ਜੈ ਮੰਗਲਾ।
ਤੇ ਉਹ ਕਿਵੇਂ ਹੱਡਾਂ ਪੈਰਾਂ ਦੀ ਬਾਈ ਓਕੇ ਜਮਾ? ਠੀਕ ਆ ਵੀਰੇ,
ਤੇ ਇਹ ਨਾ ਆਪਾਂ ਜਿੱਦਣ ਲਾਉਣ ਲੱਗੇ ਬਸ਼ੇਰੀ ਨੇ ਥੋੜੀ ਜਿਹੀ ਸੱਟ ਖਾ ਲਈ ਸੀਗੀ, ਇਹਦਾ ਪੱਟ ਦਾ ਮਾਂਸ ਪਾਟ ਕੇ ਹੁਣ ਜਮਾਂ ਸਹੀ ਆ ਜੀ, ਕੋਈ ਆ ਕੇ ਚਲਾ ਕੇ ਦੇਖ ਲਵੇ।
ਠੀਕ ਆ ਬਾਈ, ਤੋਰ ਕੇ ਦੇਖ ਲਵੇ ਹਨਾ ਅਗਲਾ।
ਹਾਂ, ਤਾਂ ਕਰਕੇ ਥੋੜੀ ਲਿੱਸੀ ਆ, ਟੀਕੇ ਟੂਕੇ ਲਾਏ ਸੀ ਤੇ ਜ਼ਖਮ ਵਾਲੇ।
ਠੀਕ ਆ ਬਾਈ।
ਹਾਂਜੀ,
ਸੁੱਖ, ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ ਅੱਜ?
ਇਹ ਆਪਣੀ ਲਈ ਵੀ ਮਹਿੰਗੀ ਹੈ, ਲੱਖ ਰੁਪਏ ਦੇ ਦਾਂਗੇ ਜੇ ਕੋਈ ਅੱਜ ਸਾਂਭਣ ਵਾਲਾ ਬੰਦਾ ਆ ਗਿਆ ਜੀ।
ਲੱਖ ਰੁਪਈਏ ਦੀ ਤੁਹਾਨੂੰ ਸੱਜਣੋ।
ਹਾਂਜੀ, ਜਮਾਂ ਸਪੋਰਟਲੈਸ ਬੱਚੀ ਹੈ, ਕਿਸੇ ਨੇ ਘਰੇ ਰੱਖਣ ਨੂੰ ਲੈਣੀ ਬੱਚਿਆਂ ਬੱਚਿਆਂ ਤੇ ਬਹੁਤ ਚੰਗੀ ਬਸ਼ੇਰੀ ਆ, ਹੱਡਾਂ ਪੈਰਾਂ ਦੀ ਖੁੱਲੀ।
ਹਾਂ, ਬਾਕੀ ਜੇ ਆਪਾਂ ਗੱਲਬਾਤ ਕਰੀਏ ਬਾਈ, ਜਿਵੇਂ ਹੁਣ ਗਾਂ ਮੌਸਮ ਚੰਗਾ ਵਾ ਹਨਾ, ਤੇ ਇਹਨੂੰ ਜਿੰਨੀ ਮਰਜ਼ੀ ਖੁਰਾਕ ਵਾਲਾ ਰਾਜੀ ਵੀ ਹੋ ਜੂਗੀ ਬਾਈ ਹਨਾ।
ਹਾਂਜੀ, ਸਿਆਲੋ ਸਿਆਲ ਸਾਂਭ ਕੇ ਕੋਈ ਭਰਾ ਸਕਦਾ ਜੀ ਇਹਨੂੰ।
ਹਾਂ, ਭਰਾ ਸਕਦਾ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਗੱਲਬਾਤ ਆਪਾਂ ਅਗਲੀ ਦੀ ਕਰੀਏ ਹਨਾ ਬਾਈ, ਕੀ ਡਿਟੇਲ ਹੈ ਜੀ?
ਮਾਰਵਾੜੀ ਘੋੜੀ ਆ, ਉਨਾਹਠ ਇੰਚ ਹਾਈਟ ਆ ਜੀ।
ਠੀਕ ਆ ਬਾਈ।
ਤੋਰਾ ਬਹੁਤ ਸੋਹਣਾ ਤੁਰਦੀ ਹੈ, ਚਾਲ ਦੀ ਸਾਫ ਆ ਪੂਰੀ।
ਠੀਕ ਆ ਬਾਈ।
ਬਾਲ ਭੌਰੀ ਦੀ ਵੀ ਪੂਰੀ ਸਾਫ ਆ, ਅੰਦਰ ਦੀ ਸਾਫ ਆ, ਹੀਟ ਚ ਆਈ ਹੋਈ ਆ।
ਠੀਕ ਆ ਬਾਈ।
ਹਾਂਜੀ।
ਤੇ ਮਾਰਕਿੰਗ ਬਾਈ ਇਹਦੇ ਤਿੰਨ ਪੈਰ ਚਿੱਟੇ, ਮੱਥੇ ਤੇ ਜਿਹੜਾ ਹੈਗਾ ਇਹਦੇ ਬਲੇਜ ਆ ਬਾਈ ਹਨਾ?
ਹਾਂਜੀ, ਤਿੰਨ ਪੈਰ ਚਿੱਟੇ, ਮੱਥੇ ਪਟਾ ਇਹਦੇ ਬਹੁਤ ਸੋਹਣਾ ਪਟਾ।
ਬਹੁਤ ਸੋਹਣਾ ਵਾ ਹਨਾ।
ਹਾਂਜੀ।
ਤੇ ਅੰਦਰ ਦੀ ਬਾਈ ਜਮਾ ਸਾਫ ਹਨਾ?
ਅੰਦਰ ਦੀ ਫੁੱਲ ਸਾਫ ਆ, ਕੋਈ ਚੈੱਕ ਕਰਾ ਕੇ ਲੈ ਜੀ।
ਠੀਕ ਆ ਬਾਈ। ਸੁੱਖ, ਇਹਦਾ ਬਾਈ ਅੱਜ ਆਪਾਂ ਕੀ ਮੁੱਲ ਕਰਦੇ ਆ?
ਇਹ ਸੱਤਰ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ।
ਸੱਤਰ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਤੁਹਾਨੂੰ ਦੇ ਦਾਂਗੇ।
ਹਾਂਜੀ।
ਇਹ ਵੀ ਬਾਈ ਸਿਆਲਾਂ ਦੇ ਵਿੱਚ ਜੇ ਕੋਈ ਬੰਦਾ ਸਾਂਭ ਗਿਆ ਤਾਂ ਚਾਰ ਰੁਪਈਏ ਬਾਈ ਹੋਰ ਵੱਟ ਸਕਦਾ ਹਨਾ।
ਹਾਂਜੀ। ਹਾਂ, ਚੰਗਾ ਰੰਗ ਪੱਕਾ, ਘੋੜੀ ਬਹੁਤ ਚੰਗੀ ਹੈ।
ਹਾਂ, ਤੇ ਗੱਲਬਾਤ ਕਰੀਏ ਬਾਈ ਆਪਾਂ ਅਗਲੀ ਹਨਾ।
ਹਾਂਜੀ। ਇਹ ਵੀ ਨੀਲੀ ਚੰਬੀ ਘੋੜੀ ਆ ਜੀ।
ਠੀਕ ਆ ਬਾਈ।
ਹਾਂਜੀ, ਨੁਕਰੇ ਬੱਚੇ ਦਿੰਦੀ ਆ। ਹੁਣ ਇਹਦੇ ਮਗਰ ਬਸ਼ੇਰੀ ਸੀਗੀ ਛੇ ਪੰਜਾਂ ਕੁ ਮਹੀਨਿਆਂ ਦੀ, ਉਹ ਮਾਲਕਾਂ ਨੇ ਰੱਖ ਲਈ, ਕੱਲੀ ਘੋੜੀ ਦੇਤੀ ਆਪਾਂ ਨੂੰ।
ਠੀਕ ਆ ਵੀਰੇ। ਕੱਲੀ ਘੋੜ ਗਈ। ਹੁਣ ਆਪਾਂ ਅਹ, ਜਿਹੜੀ ਇਹ ਅਹ, ਇਹਦੀ ਬਾਈ ਜੇ ਗੱਲ ਕਰੀਏ ਆਪਾਂ ਨੁਕਰੇ ਬੱਚਿਆਂ ਦੇ ਵਧੀਆ ਲੱਗ ਜੂ ਬਾਈ ਹਨਾ ਇਹਦਾ?
ਹਾਂਜੀ। ਬਹੁਤ ਚੰਗੇ ਨੁਕਰੇ ਬੱਚੇ ਦਿੰਦੀ ਹੈ ਜੀ।
ਹਾਂ।
ਆਪਾਂ ਰਿਜ਼ਲਟ ਪ੍ਰੂਫ ਆ ਘੋੜੀ ਇਹ।
ਠੀਕ ਆ ਬਾਈ। ਊਂ ਜੇ ਆਪਾਂ ਗੱਲਬਾਤ ਕਰੀਏ ਕੱਦ ਦੀ ਵੀ ਠੀਕ ਆ ਬਾਈ ਹਨਾ?
ਹਾਂਜੀ। ਕੱਦ ਇਹਦਾ ਸੱਠੋਂ ਬਾਹਰ ਆ ਜੀ, ਤੇ ਸੱਠੋਂ ਅੰਦਰ ਹੈ ਨਹੀਂ, ਸੱਠੋਂ ਬਾਹਰ ਆ, ਕੱਦ ਪੂਰਾ ਵਧੀਆ।
ਬਾਹਰ ਆ ਬਾਈ ਹਨਾ।
ਹਾਂਜੀ।
ਤੇ ਸੌਖ ਕੰਨ ਕੁੰਨਾਂ ਦੀ ਵੀ ਠੀਕ ਆ ਬਾਈ ਹਨਾ?
ਕੰਨ ਬਹੁਤ ਸੋਹਣਾ ਕੁੰਡੀ ਵਾਲਾ ਲੱਗਿਆ ਜੀ।
ਹਾਂ, ਤੇ ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ ਅੱਜ?
ਇਹ ਸੱਤਰ ਹਜ਼ਾਰ ਦੀ ਇਹ ਦੇ ਦਿਆਂਗੇ ਜੀ।
ਠੀਕ ਆ ਬਾਈ।
ਹਾਂਜੀ।
ਸੱਤਰ ਹਜ਼ਾਰ ਦੀ ਸੱਜਣੋ ਤੁਹਾਨੂੰ।
ਇਹਦਾ ਦੇਣ ਲੈਣ ਵਾਲਾ ਰੇਟ ਹੀ ਹੈ ਜੀ ਇਹਨਾਂ ਦਾ, ਕੋਈ ਐ ਨਾ ਕਵੇ ਵੀ ਘਾਟ ਵਾਧ ਕਰ ਲਓ ਮਾੜੇ ਮੋਟੇ।
ਹਾਂ, ਕਿਉਂਕਿ ਬਾਈ ਇੰਨੇ ਚ ਜੇ ਆਪਾਂ ਕਹਿ ਦਈਏ ਲੈਣ ਦੇਣੀ ਆ।
ਹਾਂ, ਆਪਾਂ ਮੁੱਲ ਨਹੀਂ ਕਰਿਆ ਜੀ, ਲੈਣ ਦੇਣ ਵਾਲੀਆਂ ਗੱਲਾਂ ਹੀ ਆ। ਹਾਂਜੀ
ਪਹਿਲੀ ਗੱਲ ਤਾਂ ਵੱਡੀ ਇਹ ਆ ਵੀ ਆਪਾਂ ਬਾਈ ਮੁੱਲ ਕਰਦੇ ਇਹੀ ਬਹੁਤ ਵੱਡੀ ਗੱਲ ਹੁੰਦੀ ਆ ਬਾਈ ਹਨਾ।
ਹਾਂਜੀ ਹਾਂਜੀ
ਆਮ ਤੌਰ ਤੇ ਅਗਲਾ ਕਹਿੰਦਾ ਆਪਾਂ ਫੋਨ ਤੇ ਰੇਟ ਕਰ ਲੈਣਾ, ਫੇਰ ਬਾਈ ਯਾਰ ਗੱਲ ਜੀ ਵੀ ਨਹੀਂ ਬਣਦੀ ਉਹ ਹਨਾ।
ਹਾਂਜੀ ਹਾਂਜੀ
ਤੇ ਗੱਲਬਾਤ ਕਰੀਏ ਸੌਖ ਆਪਾਂ ਅਗਲੀ ਦੀ ਹਨਾ, ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ ਬਾਈ ਹਨਾ, ਕੁਆਲਿਟੀ ਦੇ ਵਿੱਚ ਵੀ ਸੋਹਣੀ ਹੈ।
ਹਾਂਜੀ, ਇਹ ਘੋੜੀ ਬਹੁਤ ਕੁਆਲਿਟੀ ਚੰਗੀ ਆ ਘੋੜੀ ਦੀ ਇਹਦੀ।
ਤੇ ਕੀ ਡਿਟੇਲ ਆ ਬਾਈ ਇਹਦੀ?
ਇਹਦੀ ਸੱਠ ਇੰਚ ਹਾਈਟ ਆ, ਮੱਥੇ ਕੱਲਾ ਪਟਾ ਹੀ ਆ, ਬਾਕੀ ਸਾਰੀ ਕਾਲੀ ਆ ਜੀ, ਜੈਡ ਬਲੈਕ।
ਕਾਲੀ ਆ ਬਾਈ ਹਨਾ।
ਹਾਂਜੀ।
ਪੁੱਠੇ ਪੱਠਾ ਬਾਈ ਬਹੁਤ ਜ਼ਿਆਦਾ ਚੰਗਾ।
ਬਾਹਲਾ ਸੋਹਣਾ ਘੋੜੀ ਤੁਰਦੀ ਰੇਵੀਏ ਦੀ, ਆਪਣੇ ਕੋਲੇ ਵੀਡੀਓ ਪਰਸਨਲ ਚ ਪਈ ਆ, ਕੋਈ ਮੰਗਾ ਲਵੇ।
ਠੀਕ ਆ ਬਾਈ।
ਤੋਰਾ ਬਹੁਤ ਸੋਹਣਾ ਤੁਰਦੀ ਆ, ਅਗਲੀਆਂ ਘੋੜੀਆਂ ਵਾਂਗੂ ਇਹ ਵੀ।
ਠੀਕ ਆ ਬਾਈ। ਤੇ ਮੌਕੇ ਦੀ ਬਾਈ ਇਹ ਵੀ ਖਾਲੀ ਆ?
ਹਾਂਜੀ। ਇਹ ਵੀ ਖਾਲੀ ਆ ਜੀ, ਮੇਟ ਹੋਈ ਆ, ਪਰ ਆਪਾਂ ਗੱਭਣ ਨਹੀਂ ਕਹਿ ਦਿੰਦੇ, ਉਹਦਾ ਕੋਈ ਪਤਾ ਨਹੀਂ ਗੱਭਣ ਆ ਜਾਂ ਖਾਲੀ ਆ, ਅਗਲਾ ਚੈੱਕ ਕਰਾ ਕੇ ਉਹਦਾ ਪਤਾ ਲੱਗੂ।
ਠੀਕ ਆ ਬਾਈ।
ਅੰਦਰ ਦੀ ਸਾਫ ਆ, ਕੋਈ ਚੈੱਕ ਕਰਾ ਕੇ ਲੈ ਭਾਵੇਂ ਦੋ ਡਾਕਟਰਾਂ ਤੋਂ ਕਰਾ ਲਿਆ ਆਪਣੇ ਫਾਰਮ।
ਠੀਕ ਆ, ਉਹ ਅਗਲਾ ਯਾਰ ਆਪਣੇ ਫਾਰਮ ਤੋਂ ਤਸੱਲੀ ਕਰਕੇ ਲੈ ਜੇ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਆਪਾਂ ਆਪਦੇ ਹਿਸਾਬ ਨਾਲ ਤਸੱਲੀ ਕਰੀਏ, ਅਗਲਾ ਆਪਦੇ ਹਿਸਾਬ ਨਾਲ ਕਰ ਲੇ ਬਾਈ ਹਨਾ।
ਹਾਂਜੀ ਹਾਂਜੀ, ਆਪਣੀ ਤਸੱਲੀ ਆ ਫੁੱਲ, ਅਗਲਾ ਆਪਦੀ ਕਰਕੇ ਲਈ ਜਾਵੇ ਜਿਹੜਾ ਕੋਈ ਆਉਂਦਾ।
ਠੀਕ ਆ ਬਾਈ। ਸਵਾਰੀ ਦੀ ਵੀ ਸੋਹਣੀ ਆ ਬਾਈ ਹਨਾ।
ਹਾਂਜੀ। ਸਵਾਰੀ ਦੀ ਬਹੁਤ ਸਾਫ ਆ ਜੀ।
ਤੇ ਸੁੱਖ ਇਹ ਬਾਈ ਆਪਾਂ ਕਿੰਨੇ ਦੀ ਦੇਣੀ ਆ?
ਇਹਦਾ ਮੁੱਲ ਇੱਕ ਲੱਖ ਦਸ ਹਜ਼ਾਰ ਰੁਪਇਆ ਕਰਦੇ ਆ, ਥੋੜਾ ਬਹੁਤਾ ਮਾਣ ਤਾਣ ਮੌਕੇ ਤੇ ਕਰ ਦਿਆਂਗੇ ਜੀ ਇਹਦੇ।
ਠੀਕ ਆ ਬਾਈ, ਜੇ ਕੋਈ ਸੱਜਣ ਪਿਆਰ ਵਾਲਾ ਆਊਗਾ ਤਾਂ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂਜੀ
ਵੱਡੀ ਗੱਲ ਇਹ ਆ ਵੀ ਬਾਈ ਦੇ ਫਾਰਮ ਤੋਂ ਜਿਹੜਾ ਵੀ ਸੱਜਣ ਆਉਂਦਾ ਬਾਈ ਕੋਈ ਖਾਲੀ ਨਹੀਂ ਮੁੜਦਾ, ਕਿਉਂਕਿ ਹਰੇਕ ਰੇਟ ਦੇ ਸੁੱਖ ਆਪਣੇ ਕੋਲੇ ਜਾਨਵਰ ਹੁੰਦੇ ਹੀ ਆ ਬਾਈ ਹਨਾ।
ਹਾਂ, ਅੱਗੇ ਆਪਾਂ ਵੀਡੀਓ ਪਾਈ ਆ ਜੀ, ਬੰਦੇ ਬਹੁਤ ਆਏ ਸੀਗੇ, ਘੋੜੀਆਂ ਉਹਨੂੰ ਬੈਗ ਗਈਆਂ ਪਾਉਣ, ਸਾਰੀ ਸੇਲ ਹੋ ਗਈਆਂ ਸਾਰੀ।
ਆਹ ਨਾਲ ਦੀ ਨਾਲ ਹੀ ਹੋ ਜਾਂਦੀ ਹੈ ਸੇਲ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਗੱਲਬਾਤ ਆਪਾਂ ਅਗਲੀ ਦੀ ਕਰੀਏ ਬਾਈ ਹਨਾ, ਕਮੈਤ ਰੰਗ ਆ ਬਾਈ ਹਨਾ।
ਹਾਂਜੀ, ਇਹ ਤੇਲੀਆ ਕਮੈਤ ਰੰਗ ਆ, ਕੁੰਡੀ ਵਾਲਾ ਕੰਨ ਆ, ਬਸ਼ੇਰੀ ਇਹ ਚਾਰ ਦੰਦ ਪਜਾਰੇ ਲਾਗਤ ਕੋਈ ਆ ਹਜੇ।
ਠੀਕ ਆ ਵੀਰੇ।
ਹਾਂਜੀ।
ਤੇ ਅ, ਮੱਥੇ ਤੇ ਇਹਦੇ ਹੈਗਾ ਵਾ?
ਮੱਥੇ ਦੇ ਬਲੇਜ, ਇੱਕ ਪੈਰ ਚਿੱਟਾ, ਪ੍ਰੋਪਰ ਪਟਾ ਬਹੁਤ ਸੋਹਣਾ ਇਹਦੇ ਵੀ।
ਹਾਂ, ਕੱਦ ਕਾਠ ਦੀ ਬਾਈ ਇਹ ਵੀ ਸੋਹਣੀ ਹੈ ਨਾ।
ਕੱਦ ਇਹਦਾ ਉਨਾਹਠ ਇੰਚ ਆ ਜੀ।
ਠੀਕ ਆ ਬਾਈ। ਤੇ ਕੰਨ ਬਹੁਤ ਸੋਹਣਾ ਬਾਈ ਹਨਾ।
ਹਾਂਜੀ। ਕੰਨ ਬਹੁਤ ਸੋਹਣਾ, ਇਹ ਸਾਢੇ ਪੰਜ ਮਹੀਨਿਆਂ ਦੀ ਗੱਭਣ ਆ, ਚੈੱਕ ਪਾਸ ਆ ਜੀ।
ਅੱਛਾ, ਚੈੱਕ ਕਰਾਈ ਹੋਈ ਹੈ ਇਹ?
ਹਾਂਜੀ। ਇਹ ਗੋਲਡਨ ਰੌਕ ਦਾ ਬੱਚਾ ਤਾਰੇ ਕੋਲੇ, ਮੱਲੇ ਵਾਲੇ ਕੋਲੇ, ਉਹ ਤੋਂ ਗੱਭਣ ਆ ਜੀ।
ਉਹ ਤੋਂ ਗੱਭਣ ਆ।
ਹਾਂਜੀ।
ਤੇ ਆਪਣੀ ਚੈੱਕ ਕਰਾਈ ਹੋਈ ਆ, ਅਗਲਾ ਆਪਦੀ ਚੈੱਕ ਕਰਾ ਕੇ ਤਸੱਲੀ ਕਰਾ ਲੇ ਹਨਾ।
ਆਪਣੀ ਚੈੱਕ, ਹਾਂ, ਆਪਦੀ ਕੋਈ ਤਸੱਲੀ ਕਰਾ ਕੇ ਲਈ ਜਾਵੇ ਜੀ।
ਠੀਕ ਆ ਬਾਈ।
ਕੰਨ ਕੁੰਡੀ ਵਾਲਾ ਤੋਰਾ, ਇਹ ਵੀ ਚਾਲ ਤੁਰਦੀ ਬਹੁਤ ਸੋਹਣਾ।
ਸੁੱਖ ਜਿਹੜੇ ਹਿਸਾਬ ਨਾਲ ਤੁਸੀਂ ਦੱਸਿਆ ਬਾਈ ਹਨਾ ਵੀ ਗੱਭਣ ਵੀ ਆ ਹਨਾ, ਚੈੱਕ ਪਾਸ ਹਨਾ, ਉਦਾਂ ਵੀ ਚੰਗੇ ਘੋੜੇ ਤੋਂ ਗੱਭਣ ਹਨਾ, ਤੇ ਫਿਰ ਇਹਦਾ ਰੇਟ ਜ਼ਿਆਦਾ ਹੋਊਗਾ ਬਾਈ।
ਹਾਂਜੀ ਹਾਂਜੀ ਹਾਂਜੀ। ਰੇਟ ਤਾਂ ਬਈ ਇਹਦਾ ਖਾਲੀਆਂ ਵਾਲਾ ਹੀ ਆ।
ਠੀਕ ਆ ਬਾਈ।
ਹਾਂਜੀ, ਸਵਾ ਲੱਖ ਰੁਪਈਆ ਕਰਦੇ, ਮਾਣ ਤਾਣ ਕਰਾਂਗੇ ਪੂਰਾ।
ਲਓ ਵੀ ਮਿੱਤਰੋ, ਸਵਾ ਲੱਖ ਰੁਪਈਏ ਦੀ ਤੁਹਾਨੂੰ ਇਹ ਮਿਲ ਜਾਣੀ ਹੈ। ਜੇ ਗੱਲਬਾਤ ਕਰੀਏ ਆਪਾਂ ਗੋਲਡਨ ਰੌਕ ਦੇ ਬੱਚੇ ਦੀ ਫੀਸ ਹੀ ਇੰਨੀ ਹੋਊਗੀ ਬਾਈ, ਹਨਾ?
ਬਹੁਤ ਚੰਗਾ ਘੋੜਾ, ਤਿੰਨ ਪੈਰ ਚਿੱਟੇ, ਮੱਥੇ ਪਟੇ ਦਾ ਘੋੜਾ ਹੈਗਾ, ਕਾਲਾ ਜੀ ਤੋਂ ਗੱਭਣ ਆ ਜੀ।
ਠੀਕ ਆ ਬਾਈ।
ਘੋੜੇ ਦੀਆਂ ਫੋਟੋਆਂ ਦੇ ਦਿਆਂਗੇ ਆਪਾਂ ਕੋਈ ਬੰਦਾ ਮਰਜ਼ੀ।
ਹਾਂ, ਬਾਕੀ ਇਹ ਤਸੱਲੀ ਹੋਊਗੀ ਬਾਈ, ਅਗਲਾ ਚੈੱਕ ਕਰਾ ਕੇ ਲੈ ਜੇ, ਇਹ ਤਾਂ ਗਾਂ ਵਾਧੇ ਵਾਲਾ ਹੀ ਆ ਕੰਮ, ਹਨਾ?
ਹਾਂਜੀ, ਇਹਦਾ ਛੇ ਮਹੀਨਿਆਂ ਦੇ ਨੇੜ ਹੋਈ ਖੜੀ ਆ, ਬਸ ਆ ਸਿਆਲ ਲੰਘਦੇ ਸਾਰੀ ਸੂ ਪੈਣੀ ਆ। ਰੁੱਤ ਬਹੁਤ ਚੰਗੀ ਜੀ ਸੂਣੀ ਆ ਬਾਕੀ ਨਾਲ।
ਹਾਂ ਬਿਲਕੁਲ ਬਾਈ, ਹਨਾ, ਗਾਂ ਮੇਟ ਵੀ ਚੰਗੀ ਰੁੱਤ ਚ ਹੋ ਜੂਗੀ, ਹਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਇਹ ਕਿਵੇਂ ਆ, ਤੁਰਦੀ ਦਰਦੀ ਆਉ?
ਇਹ ਵੀ ਬਹੁਤ ਸੋਹਣੀ ਚਾਲ ਆ, ਕੋਈ ਚੜ ਕੇ ਦੇਖੇ ਬਹੁਤ ਚੰਗਾ ਤੋਰਦੇ। ਘੋੜੀਆਂ ਤੋਰੇ ਵਾਲੀਆਂ ਸਾਰੀਆਂ ਹੀ ਆ ਜੀ।
ਤਕਰੀਬਨ ਬਾਈ ਆਪਾਂ ਨੂੰ ਜਿਵੇਂ ਆਪ ਵੀ ਤੁਸੀਂ ਸਵਾਰੀ ਵਗੈਰਾ ਕਰਦੇ ਆ, ਹਨਾ, ਤੇ ਤੋਰੇ ਵਾਲੀਆਂ ਆਪਾਂ ਲੈਨੇ ਆ, ਹਨਾ, ਖਾਸ ਕਰਕੇ, ਹਨਾ?
ਹਾਂਜੀ ਹਾਂ, ਅੱਗੇ ਵੀ ਆਪਣੇ ਕੋਲੇ ਤੋਰੇ ਵਾਲੀਆਂ ਸੀ, ਪਿਛਲੀ ਵੀਡੀਓ 'ਚ ਬਹੁਤ ਭਰਾਵਾਂ ਦੇ ਫੋਨ ਆਏ ਵਿੱਚ ਤੋਰੇ ਵਾਲੀਆਂ ਭਾਲਦੇ, ਉਦੋਂ ਨੂੰ ਸੇਲ ਹੋ ਗਈਆਂ ਸੀ। ਇਹ 'ਚ ਵੀ ਸਾਰੀਆਂ ਤੋਰੇ ਵਾਲੀਆਂ, ਕੱਲੀ ਨੀਲੀ ਘੋੜੀ ਆ ਆਪਣੇ ਪੰਜਾਬ ਦੀ, ਘੱਟ ਤੁਰਦੀ ਥੋੜਾ ਜਿਹਾ, ਇਹਦਾ ਆਪਾਂ ਦੱਸ ਕੇ ਦੇਵਾਂਗੇ।
ਹਾਂ ਠੀਕ ਆ ਬਾਈ।
ਬਾਕੀ ਜਿਹੜੀ ਮਰਜ਼ੀ ਘੋੜੀ ਤੇ ਆ ਕੇ ਕੋਈ ਭਰਾ ਚੜ ਕੇ ਦੇਖੇ, ਫੇਰ ਪਤਾ ਲੱਗੂ ਅੱਗੇ ਵਾਂਗੂ।
ਬਿਲਕੁਲ ਬਿਲਕੁਲ ਬਾਈ, ਕਿਉਂਕਿ ਬਾਈ ਉਹਨੇ ਆਪ ਵੀ ਬਾਈ ਸ਼ੌਂਕੀ ਆ ਨਾ ਘੋੜੀਆਂ ਦੀ ਰਾਈਡ ਦੇ, ਤਾਂ ਕਰਕੇ ਬਾਈ ਉਹਨੇ ਤਕਰੀਬਨ ਤਕਰੀਬਨ ਜਿਹੜੇ ਜਾਨਵਰ ਉਹ ਲਿਆਉਂਦੇ ਰਹਿੰਦੇ।
ਹਾਂਜੀ ਹਾਂਜੀ ਹਾਂਜੀ
ਬਾਈ ਗੱਲਬਾਤ ਕਰੀਏ ਇਹਦੀ, ਹਨਾ, ਬਹੁਤ ਸੋਹਣਾ ਨਗੀਨਾ ਪੀਸ ਆ, ਹਨਾ, ਸੰਭੀ ਸੁੰਭੀ ਬਹੁਤ ਆ, ਹਨਾ, ਕੀ ਡਿਟੇਲ ਹੈ ਜੀ?
ਹਾਂਜੀ ਹਾਂਜੀ। ਇਹ ਘੋੜੀ ਦੇ ਜੀ ਤਿੰਨ ਪੈਰ ਚਿੱਟੇ ਆ, ਮੱਥੇ ਇਹਦੇ ਵੀ ਪਟਾਈ ਆ, ਬਹੁਤ ਸੋਹਣਾ ਪਟਾ ਇਹਦੇ ਵੀ।
ਠੀਕ ਆ ਬਾਈ।
ਹਾਂਜੀ
ਤੇ ਸੰਭੀ ਸੁੰਭੀ ਬਹੁਤ ਆ ਬਾਈ, ਹਨਾ?
ਹਾਂ, ਪਲੀ ਚੰਗੀ ਆ ਘੋੜੀ ਇਹ ਵੀ।
ਤੇ ਮੌਕੇ ਦੀ ਬਾਈ?
ਇਹ ਖਾਲੀ ਆ ਜੀ।
ਮੌਕੇ ਦੀ ਖਾਲੀ ਆ, ਹਨਾ?
ਹਾਂਜੀ,
ਤੇ ਕਿਵੇਂ ਅੰਦਰ ਅੰਦਰ ਦੀ?
ਅੰਦਰ ਦੀ ਸਾਫ ਆ ਜੀ, ਕੋਈ ਮਰਜ਼ੀ ਚੈੱਕ ਕਰਾ ਕੇ ਲੈ ਜੀ।
ਅੰਦਰ ਦੀ ਸਾਫ ਆ। ਤੋਰਾ ਤਾਰਾ ਸਭ ਸੋਹਣਾ ਤੁਰਦੀ ਹੈ।
ਬਹੁਤ ਚੰਗਾ ਤੋਰਾ ਤੁਰਦੀ ਇਹਦੀ ਬਸ਼ੇਰੀ, ਆਪਾਂ ਚਾਰ ਕੁ ਦਿਨ ਹੋਏ ਘਰੇ ਆਪਣੀ ਸੇਲ ਕੀਤੀ ਆ ਜੀ।
ਠੀਕ ਆ ਬਾਈ।
ਹਾਂਜੀ,
ਤੇ ਇਹਦੀ ਹਾਈਟ ਕਿੰਨੀ ਹੋਊਗੀ ਬਾਈ?
ਇਹਦੀ ਸਾਢੇ ਉਨਾਹਠ ਇੰਚੀ ਇਹਦੀ ਹੋਊਗੀ, ਨਾਟੋਂ ਬਾਹਰ ਆ ਪਰ ਕੋਈ ਨਾਟ ਮੰਨ ਲਓ।
ਨਾਟ ਮੰਨ ਕੇ ਲੈ ਲੈ, ਹਨਾ।
ਹਾਂਜੀ,
ਤੇ ਸੁੱਖ ਫਿਰ ਇਹ ਬਾਈ ਸੰਭੀ ਵੀ ਚੰਗੀ ਆ, ਹਨਾ, ਉਦਾਂ ਵੀ ਸ਼ਕੀਨ ਆ, ਇਹ ਆਪਾਂ ਕਿੰਨੇ ਦੀ ਦੇਣੀ?
ਇਹਦਾ ਮੁੱਲ ਅੱਸੀ ਹਜ਼ਾਰ ਰੁਪਇਆ ਕਰਦੇ ਜੀ, ਮਾਣ ਤਾਣ ਇਹ ਚੋਂ ਵੀ ਕਰਾਂਗੇ ਕੋਈ।
ਅੱਛਾ, ਅੱਸੀ ਹਜ਼ਾਰ ਚ ਵੀ ਮਾਨਤਾਨ ਹੋ ਜਾਊਗਾ ਬਾਈ।
ਹਾਂਜੀ
ਰੰਗ ਰੁੰਗ ਦੀ ਬਹੁਤ ਸੋਹਣੀ ਆ ਯਾਰ, ਹਨਾ, ਬਹੁਤ ਜ਼ਿਆਦੇ ਲੋਕਾਂ ਦੀ ਮੰਗ ਆ ਇਹ ਰੰਗ ਦੀ ਬਾਈ, ਹਨਾ,
ਹਾਂਜੀ, ਪੱਕਾ ਰੰਗ ਬਹੁਤ ਚੰਗਾ। ਬਾਕੀ ਐਤਕੀ ਮੇਨ ਆਪਣੇ ਸਾਰੀਆਂ ਘੋੜੀਆਂ ਦੇ ਪਟੇ ਬਾਹਲੇ ਚੰਗੇ ਆ ਜੀ, ਸਾਰੀਆਂ ਚਾਰਾਂ ਪੰਜਾਂ ਮਾਰਵਾੜੀ ਘੋੜੀਆਂ ਸਾਰੀਆਂ ਦੇ ਪਟੇ ਆ ਜੀ, ਕੋਈ ਫੁੱਲ ਵਾਲੀ ਘੋੜੀ ਨਹੀਂ।
ਬਾਹਲੇ ਚੰਗੇ ਆ ਬਾਈ, ਹਨਾ। ਹਾਂ ਚੰਗੇ ਆ। ਸੋ ਹੁਣ ਗੱਲ ਕਰੀਏ ਬਾਈ ਆਪਾਂ ਇਹਦੀ, ਹਨਾ, ਤੇ ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਛੇ ਮਹੀਨਿਆਂ ਦਾ ਜੀ ਬੱਚਾ, ਮੱਥੇ ਪਤਲਾ ਪਟਾ, ਤਿੰਨ ਪੈਰ ਚਿੱਟੇ ਆ ਤੇ ਦਿਲਸ਼ਾਨ ਘੋੜੇ ਦਾ ਪੋਤਾ, ਰਾਜਰੂਪ ਦਾ ਬੱਚਾ ਇਹ।
ਠੀਕ ਆ ਬਾਈ। ਠੀਕ ਆ ਬਾਈ। ਬਾਈ ਸ਼ਕੀਨੀ ਸ਼ਕੂਨੀ ਬਾਹਲੀ ਚੰਗੀ ਆ, ਤਾਂ ਹੁਣ ਤੁਹਾਨੂੰ ਬਹੁਤ ਚੰਗੀ ਆ ਹਨਾ।
ਹਾਂਜੀ ਹਾਂਜੀ, ਸ਼ਕੀਨੀ ਬਹੁਤ ਚੰਗੀ ਹੈ ਜੀ।
ਹਾਂ, ਬਾਕੀ ਮਾਰਕਿੰਗ ਮੂਰਕਿੰਗ ਵੀ ਬਾਈ ਬਹੁਤ ਜ਼ਿਆਦਾ ਟੌਪ ਦੀ ਆ, ਹਨਾ।
ਹਾਂਜੀ, ਇਹਦਾ ਨਾ ਜੀ ਅੱਗੇ ਆਪਾਂ ਪਿਛਲੀ ਵੀਡੀਓ 'ਚ ਵੀ ਬੱਚਾ ਪਾਇਆ ਸੀਗਾ, ਇਹਦੀ ਬੰਦੇ ਨੇ ਕਿਸੇ ਨੇ ਪਾਤੀ ਇਹਦੀ ਸਾਈ, ਉਹ ਹਜੇ ਤੱਕ ਲੈਣ ਨਹੀਂ ਆਇਆ।
ਠੀਕ ਆ ਬਾਈ। ਠੀਕ ਆ ਬਾਈ।
ਆਪਾਂ ਨੂੰ ਫੋਨ ਤੇ ਇਹਦੇ ਬਹੁਤ ਜ਼ਿਆਦੇ ਆਏ ਬੱਚੇ ਦੇ, ਅੱਜ ਨੂੰ ਵਿਕਿਆ ਹੁੰਦਾ।
ਹਾਂ,
ਉਦੋਂ ਉਹਨੇ ਸਾਈ ਥੋ ਪਾਤੀ ਆ ਤੇ ਹੁਣ ਉਹ ਬੰਦੇ ਨੇ ਫੋਨ ਨਹੀਂ ਚੱਕਿਆ। ਜੇ ਕੋਈ ਆ ਗਿਆ ਇਹ ਬੱਚਾ ਆਪਾਂ ਦੇ ਦਿਆਂਗੇ, ਹੁਣ ਕੋਈ ਚੱਕਰ ਨਹੀਂ ਇਹਦਾ।
ਉਦੋਂ ਬਾਈ ਆਪਣੀ ਵੀ ਫੋਨ ਤੇ ਗੱਲ ਹੋਈ ਸੀ ਜਦੋਂ ਇਹ ਆਪਾਂ ਇਹਦੀ ਵੀਡੀਓ ਪਾਈ, ਉਦੋਂ ਇਹ ਬੈਗ ਗਈ, ਹਨਾ, ਬੰਦੇ ਨੇ ਸਾਈ ਪਾਤੀ, ਹਨਾ।
ਹਾਂਜੀ ਹਾਂਜੀ, ਬੈਗ ਗਿਆ ਸੀਗਾ ਉਦੋਂ ਪੌਣ ਸਾਰੀ।
ਹਾਂ, ਤੇ ਅੱਜ ਫਿਰ ਅੱਜ ਸੌਖੇ ਇਹ ਕਿੰਨੇ ਦਾ ਦੇਣਾ ਆਪਾਂ?
ਇਹਦਾ ਉਦੋਂ ਤਾਂ ਰੇਟ ਜ਼ਿਆਦਾ ਸੀ, ਪੰਜਾਹ ਹਜ਼ਾਰ ਦਾ ਬੱਚਾ ਦੇ ਦਿਆਂਗੇ ਅੱਜ ਜੀ।
ਅੱਜ ਪੰਜਾਹ ਹਜ਼ਾਰ ਦਾ ਬੱਚਾ ਦੇ ਦਾਂਗੇ।
ਹਾਂਜੀ
ਬਾਕੀ ਇੱਕ ਗੱਲ ਹੋਰ ਵੀ ਹੈ ਬਾਈ, ਜਦੋਂ ਜਦੋਂ ਬੰਦਾ ਰੇਟ ਕਰਦਾ ਨਾ ਵੀਡੀਓ ਦੇ ਵਿੱਚ, ਉਹਦੀ ਬਾਈ ਬਣ ਕੇ ਜਾਨਵਰ ਨੂੰ ਯਾਰ ਸਾਈ ਪਾ ਕੇ ਨਾ ਰੋਕਿਆ ਕਰੋ, ਹਨਾ, ਕਿਉਂਕਿ ਅਗਲੇ ਨੇ ਬਾਈ ਹਨਾ ਵੀਡੀਓ,
ਹਾਂਜੀ, ਸਾਡੇ ਨਾਲ ਹੋਇਆ ਜੀ ਦੋ ਤਿੰਨ ਵਾਰ, ਅਗਲਾ ਥੋੜੀ ਸਾਈ ਪਾਉਣ ਦਾ ਮੁੜ ਕੇ ਫੋਨ ਨਹੀਂ ਚੱਕਦਾ ਜੀ।
ਹਾਂ ਗਲਤ ਗੱਲ ਹੋ ਜਾਂਦੀ।
ਪਹਿਲਾਂ ਹੀ ਆਪਦਾ ਸੋਚ ਸਮਝ ਕੇ ਪਾਵੇ ਸਾਈ ਬੰਦਾ।
ਹਾਂ, ਤੇ ਗੱਲ ਕਰੀਏ ਬਾਈ ਆਪਾਂ ਅਗਲੇ ਬੱਚੇ ਦੀ, ਤੇ
ਹਾਂਜੀ, ਅਗਲਾ ਬੱਚਾ ਤਿੰਨ ਮਹੀਨਿਆਂ ਦਾ ਜੀ।
ਠੀਕ ਆ ਬਾਈ।
ਹਾਂਜੀ, ਪਟਾ ਬਹੁਤ ਸੋਹਣਾ ਮੱਥੇ ਦੇ,
ਧੌਣ ਧੂਣ ਇਹਦੀ ਬਾਈ ਬਹੁਤ ਚੰਗੀ ਹੈ ਨਾ।
ਬਹੁਤ ਚੰਗਾ ਬੱਚਾ ਬਣਨ ਵਾਲਾ ਜੀ, ਥੋੜਾ ਲਿੱਸਾ ਸਾਂਭ ਕੇ ਨਾ ਬੱਚਾ, ਇੱਕ ਪੈਰ ਦੋ ਪੈਰ ਮਗਰਲੇ ਚਿੱਟੇ, ਮੱਥੇ ਪਤਲਾ ਪਟਾ।
ਹਾਂ, ਤੇ ਸੁੱਖ ਇਹ ਬਾਈ ਕਿਹਦਾ ਹੈ, ਕਿਹਦਾ ਇਹ?
ਹਾਂਜੀ। ਇਹ ਸਿਕੰਦਰ ਦਾ ਜੀ, ਬਸ਼ਨੰਦੀ ਵਾਲਾ ਦਾ, ਫੁੱਲ ਡੀਐਨਏ ਤੱਕਰ ਦੀ ਗਾਰੰਟੀ ਆਪਣੀ।
ਠੀਕ ਆ ਬਾਈ।
ਹਾਂਜੀ, ਕੰਨ ਕੁੰਡੀ ਵਾਲਾ, ਜੇ ਕਿਸੇ ਨੇ ਘੋੜਾ ਬਣਾਉਣਾ ਬਹੁਤ ਚੰਗਾ ਘੋੜਾ ਬਣਨ ਵਾਲਾ ਜੀ। ਹਾਂਜੀ ਹਾਂਜੀ, ਪਿਓ ਬਹੁਤ ਲੈਜੈਂਡ ਆ ਜੀ, ਚੰਗਾ ਘੋੜਾ ਪਿਓ ਵੀ, ਬਾਕੀ ਸਾਰਿਆਂ ਨੂੰ ਪਤਾ ਸਿਕੰਦਰ ਬਾਰੇ।
ਹਾਂ, ਬੱਚੇ ਬਾਈ ਦੋਨੇ ਹੀ ਇਹ ਬਣਨ ਵਾਲੇ ਹੀ ਹੈ ਨਾ, ਉਹ ਵੀ ਬਹੁਤ ਚੰਗਾ। ਤੇ ਹਾਂ, ਤੇ ਹਾਂ, ਉਹਨੂੰ ਬਾਈ ਸਾਰੇ ਜਾਣੇ ਜਾਣਦੇ ਆ। ਬਾਈ ਜੇ ਗੱਲ ਕਰੀਏ ਇਹਦੇ ਆਪਾਂ ਰੇਟ ਦੀ ਹੈ ਨਾ, ਤੇ ਸੌਖ ਇਹ ਕਿੰਨੇ ਦਾ ਦੇਣਾ ਆਪਾਂ?
ਹਾਂਜੀ ਹਾਂ। ਇਹਦਾ ਰੇਟ ਲੈਣ ਦੇਣ ਜਿਹੜਾ ਸੱਠ ਹਜ਼ਾਰ ਰੁਪਈਆ ਜੀ।
ਸੱਠ ਹਜ਼ਾਰ ਦਾ ਤੁਹਾਨੂੰ ਇਹ ਸੱਜਣੋਂ ਮਿਲ ਜਾਣਾ ਵਾ।
ਹਾਂਜੀ, ਸੱਠ ਦਾ ਦੇ ਦਿਆਂਗੇ ਬੱਚਾ, ਪਰ ਕੋਈ ਸਾਂਭ ਲਏ ਮਹੀਨਾ ਖੰਡ ਫਿਰ ਕਾਲਾ ਜਮਾਂ ਸ਼ਾਹ ਨਿਕਲੂ ਬੱਚਾ ਜੀ, ਪੱਕਾ ਰੰਗ।
ਹਾਂ, ਸਾਹ ਨਿਕਲਿਆ ਹੋਊਗਾ। ਤੇ ਬਾਕੀ ਮਾਰਕਿੰਗ ਸੋਹਣੀ, ਧੌਣ ਵਾਲੀ ਚੰਗੀ ਹੈ ਬਾਈ ਇਹਦੀ ਵੀ ਹਨਾ।
ਹਾਂ, ਧੌਣ ਵੀ ਆ ਦੁੱਧ ਲੂਈ ਆ ਜੀ, ਝਾੜਦਾ ਜਾਂਦਾ, ਲਾਲੀ ਜੀ ਸਾਰੀ ਝਾੜ ਜਾਣੀ ਇਹਨੇ ਤੇ ਕਾਲਾ ਹੋ ਜੂ ਜਮਾਂ ਜੈਡ ਬਲੈਕ।
ਹਾਂ, ਕਾਲਾ ਹੋ ਜਾਊਗਾ ਨਾ।
ਮਾਂ ਬਹੁਤ ਵੱਡੀ, ਇਕਾਹਠ ਇੰਚ ਦੀ ਮਾਂ ਇਹਦੀ ਮੱਥੇ ਪਟੇ ਦੀ।
ਹਾਂ, ਚੱਲ ਆਪਾਂ ਨੂੰ ਬਈ ਜਾਇਜ਼ ਰੇਟ ਚ ਆਇਆ, ਨਹੀਂ ਤਾਂ ਗੱਲਬਾਤ ਕਰੀਏ ਏਡੇ ਏਡੇ ਘੋੜਿਆਂ ਦੀ ਬਈ ਇੰਨੀ ਇੰਨੀ ਤਾਂ ਫੀਸ ਹੀ ਆ ਹਨਾ, ਜਿੰਨੇ ਦਾ ਆਪਾਂ ਬੱਚਾ ਦੇ ਦੇਣਾ ਹਨਾ, ਵੱਧ ਹੋਊਗੀ।
ਹਾਂਜੀ ਹਾਂਜੀ ਹਾਂਜੀ, ਹੁਣ ਉਹਦੀ ਫੀਸ ਹੀ ਇਦੋਂ ਵੱਧ ਹੋਊਗੀ ਜੇ ਆਪਾਂ ਦੇਖੀਏ ਤਾਂ। ਤੇ ਉਹ ਗੱਲ ਦੀ ਗਾਰੰਟੀ ਹੋਊ, ਕੋਈ ਮਰਜ਼ੀ ਡੀਐਨਏ ਕਰਾ ਲਵੇ ਤਾਂ ਜੇ ਬੱਚਾ ਉਹਦਾ ਨਾ ਨਿਕਲੇ ਆਪਾਂ ਪੈਸੇ ਵਾਪਸ ਕਰਾਂਗੇ ਤੇ ਤੂੰ ਬੱਚਾ ਵੀ ਰੱਖ ਲੈ।
ਹਾਂ, ਚੱਲ ਇਦੋਂ ਹੁਣ ਬਾਈ ਵੱਡੀ ਗੱਲ ਹੋਰ ਕੀ ਕਹਿ ਸਕਦਾ ਨਾ ਬੰਦਾ ਹਨਾ।
ਹਾਂਜੀ
ਮੋਬਾਈਲ ਨੰਬਰ ਬੋਲ ਕੇ ਲੋਕੇਸ਼ਨ ਸੱਜਣਾ ਦੁਬਾਰਾ ਬੋਲਦੀ, ਕਿਉਂਕਿ ਕਈ ਸੱਜਣ ਨਵੇਂ ਜੁੜਦੇ ਆ ਬਈ, ਵੈਸੇ ਤਾਂ ਸਾਰੇ ਜਾਣੇ ਤੈਨੂੰ ਜਾਣਦੇ ਹੀ ਆਪਣੇ ਚੈਨਲ ਦੇ।
ਹਾਂ ਹਾਂਜੀ ਹਾਂਜੀ, ਪਿੰਡ ਆਪਣਾ ਘੋਲੀਆ ਖੁਰਦ ਜੀ, ਜ਼ਿਲ੍ਹਾ ਮੋਗਾ, ਤੇ ਮੋਬਾਈਲ ਨੰਬਰ ਛਿਆਸੀ ਨੌ ਸੌ ਨੱਬੇ ਉੱਨੀ ਚਾਰ ਚੌਂਤੀ, ਪਚਾਨਵੇਂ ਨੌ ਉਨੱਤੀ ਉੱਨੀ ਸੱਤ ਪੈਂਤੀ, ਦੋ ਨੰਬਰ ਆ ਜੀ ਆਪਣੇ, ਕਈ ਵਾਰ ਇੱਕ ਬੰਦ ਹੁੰਦਾ ਤਾਂ ਦੂਜੇ ਤੇ ਲਾ ਲਏ ਕੋਈ ਮਰਜ਼ੀ।
ਠੀਕ ਆ ਬਾਈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਦੋਨੇ ਚੱਲ ਰਹੇ ਆ।
ਹਾਂਜੀ
ਕਿਸੇ ਵੀ ਸੱਜਣ ਨੇ ਜਾਇਜ਼ ਰੇਟ ਦੇ ਜਾਨਵਰ ਖਰੀਦਣੇ ਆ, ਅੱਜ ਜਿੰਨੇ ਵੀ ਆਪਾਂ ਤੁਹਾਨੂੰ ਜਾਨਵਰ ਦਿਖਾਏ ਆ ਸਾਰੇ ਬਿਲਕੁਲ ਜਾਇਜ਼ ਰੇਟ ਤੇ।
ਹਾਂਜੀ।
ਬਾਕੀ ਮੇਨ ਗੱਲ ਇਹ ਆ ਵੀ ਬਾਈ ਨੇ ਸਾਰੇ ਜਾਨਵਰਾਂ ਦਾ ਰੇਟ ਆ ਜਿਹੜਾ ਉਹ ਵੀਡੀਓ ਦੇ ਵਿੱਚ ਕੀਤਾ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਬਾਈ ਨੇ ਵੀਡੀਓ ਦੇ ਵਿੱਚ ਸਾਰੇ ਜਾਨਵਰਾਂ ਦੇ ਰੇਟ ਕੀਤੇ ਆ, ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਕਿਸੇ ਵੀ ਜਾਨਵਰ ਨੂੰ ਤੁਸੀਂ ਖਰੀਦਣਾ ਉਹਦੀ ਤਸੱਲੀ ਪਰਖ ਬਾਈ ਦੇ ਨੰਬਰ ਤੇ ਕਰਕੇ ਤੁਸੀਂ ਸੌਦਾ ਕਰ ਲੈਣਾ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।